ਖਡੂਰ ਸਾਹਿਬ ਦੇ ਨਾਲ ਨਾਲ ਹੋਰ ਵੀ ਦੋ ਤਿੰਨ ਘਟਨਾਵਾਂ ਦਾ ਜ਼ਿਕਰ ਜ਼ਰੂਰ ਬਣਦਾ ਥਾਵਾਂ ਦਾ, ਕਿਉਂਕਿ ਸੰਗਰੂਰ ਤੇ ਇੱਕ ਥਾਂ ਤੋਂ ਭਾਈ ਬੇਅੰਤ ਸਿੰਘ ਦੇ ਬੇਟੇ ਖਲੋਤੇ ਹੋਏ ਆ ਮਲਵਾ ਸਾਹਿਬ, ਤੇ ਬਠਿੰਡੇ ਤੋਂ ਉਹ ਨੌਜਵਾਨ ਲੱਖਾ ਸਿਧਾਣਾ ਖਲੋਤੇ ਆ।
ਮੈਂ- ਮੈਂ ਇੱਕ
ਕੀ ਲੱਗਦਾ, ਸਿਆਸੀ ਸਮੀਕਰਨ ਬਦਲਣਗੇ ਕੁਝ ਇਸ ਵਾਰ?
ਦੇਖੋ, ਲੱਖਾ ਸਿਧਾਣਾ ਇੱਕ ਅੱਛਾ ਕੈਂਡੀਡੇਟ ਹੈ, ਮੈਂ ਸਮਝਦਾ। ਪੰਜਾਬ ਦੇ ਬਾਰੇ ਚੰਗੀ ਆਵਾਜ਼ ਬੁਲੰਦ ਕਰਦਾ ਹੈ।
ਹੂੰ
ਉਹਦੇ ਸ਼ਬਦਾਂ ਦੇ ਵਿੱਚ ਬੋਲ ਹੈ, ਅ, ਤਾਕਤ ਹੈ, ਗੱਲ ਚੰਗੀ ਤਰੀਕੇ ਨਾਲ ਪ੍ਰੈਜ਼ੈਂਟ ਕਰ ਲੈਂਦਾ ਹੈ।
ਪੰਜਾਬੀ ਮਾਂ ਬੋਲੀ ਦਾ ਬੜਾ ਵੱਡੇ ਪੱਧਰ ਦਾ ਮੁੱਦਾ ਚੁੱਕਿਆ ਸੀ।
ਬਹੁਤ ਵੱਡਾ, ਠੀਕ ਹੈ ਨਾ? ਤੋ ਮੇਰਾ ਆਪਣਾ ਸੋਚਣਾ ਹੈ ਕਿ ਬਈ ਲੋਕ ਚੇਂਜ ਚਾਹੁੰਦੇ ਨੇ, ਤਬਦੀਲੀ ਚਾਹੁੰਦੇ ਨੇ, ਠੀਕ ਹੈ? ਔਰ ਉਹ ਤਬਦੀਲੀ ਦੇ ਫਰੇਮ ਦੇ ਵਿੱਚ ਲੱਖਾ ਸਿਧਾਣਾ ਫਿੱਟ ਹੁੰਦਾ ਹੈ। ਜੇ ਚੇਂਜ ਦੀ ਗੱਲ ਕਰੀਏ, ਤਬਦੀਲੀ ਦੀ ਗੱਲ ਕਰੀਏ, ਉਸ ਤਬਦੀਲੀ ਦੇ ਵਿੱਚ ਲੱਖੇ ਸਿਧਾਣੇ ਦਾ ਮੈਂ ਸਮਝਦਾ ਹਾਂ ਕਿ ਫਿੱਟ ਹੁੰਦਾ ਹੈ ਉਸ ਸਿਸਟਮ ਦੇ ਵਿੱਚ ਚੇਂਜ ਵਾਲੇ।
ਅਕਾਲੀ ਦਲ
ਇਹ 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 ਜਿਹੜੇ ਅ, ਮੈਂ ਕਿਸੇ ਪਾਰਟੀ ਦੀ ਗੱਲ
ਅਕਾਲੀ ਦਲ ਦਾ ਗੜ੍ਹ ਆ, ਮੈਂ ਇਹ ਕਹਿਣਾ ਚਾਹੂੰਗਾ, ਅਕਾਲੀ ਦਲ ਦਾ ਗੜ੍ਹ ਆ, ਬੀਬਾ ਹਰਸਿਮਰਤ ਜਿੱਤਦੇ ਉੱਥੋਂ, ਜਿੱਤਦੇ ਵੀ ਰਹੇ ਆ। ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਹਰਸਿਮਰਤ ਜਿੱਤ ਰਹੀ ਹੈ, ਅਗਲੀ ਵਾਰੀ ਫਿਰ ਜਿੱਤ ਜਾਂਦੀ ਹੈ ਮੰਨ ਲਓ।
ਖੁੱਡੀਆਂ ਸਾਹਿਬ ਦਾ ਉੱਥੇ ਪਹੁੰਚਣਾ ਕਾਂਗਰਸ ਦਾ। ਹੂੰ
What we people have got? ਸਿੱਖ ਕੌਮ ਨੂੰ ਹਰਸਿਮਰਤ ਦੇ ਜਿੱਤਣ ਦੇ ਨਾਲ ਹੁਣ ਤੱਕ ਕੀ ਮਿਲਿਆ? ਠੀਕ ਹੈ?
ਇੱਧਰੋਂ ਕੀ ਇਧਰੋਂ ਕੀ ਮਿਲ ਸਕਦਾ?
ਕਿਹੜੀ ਕਿਹੜੀ ਐਸੀ ਚੀਜ਼ ਹੈ?
ਕੀ ਲੱਗਦਾ ਜੇ ਲੱਖਾ ਸਿਧਾਣਾ ਜਿੱਤ ਜਾਂਦੇ
change- change- change ਤਾਂ- ਨਹੀਂ, ਮੈਂ ਸਮਝਦਾ ਚੇਂਜ ਤਾਂ ਚਾਹੀਦਾ ਨਾ।
ਬਦਲਾਅ ਜਿਹਨੂੰ ਜਿਹੜਾ ਬਦਲਾਅ ਪਿੱਛੇ ਜੇ ਆਪਾਂ ਵੋਟਾਂ ਦੇ ਵਿੱਚ ਵੇਖਿਆ ਸੀ।
ਬਦਲਾਅ ਬਦਲਾਅ। ਨਹੀਂ, ਹਰ ਬਦਲਾਅ ਜ਼ਰੂਰੀ ਨਹੀਂ ਹੈਗਾ ਕਿ ਕੇਜਰੀਵਾਲ ਵਰਗਾ ਆਏਗਾ, ਕੋਈ ਜ਼ਰੂਰੀ ਨਹੀਂ ਹੈਗਾ।
ਭਗਵੰਤ ਮਾਨ ਜੀ ਵਰਗਾ।
ਮੈਂ ਉਹੀ ਮੈਂ ਕਹਿ ਰਿਹਾ, ਕੇਜਰੀਵਾਲ ਤੇ ਭਗਵੰਤ ਮਾਨ ਸਿੱਕੇ ਦੇ ਦੋ ਪਹਿਲੂ ਨੇ।
ਹੂੰ
ਠੀਕ ਹੈ ਨਾ? ਔਰ ਉਹ ਵਿਚਾਰਾ ਹੁਣ ਬੈਠਾ ਹੈ ਤਿਹਾੜ ਜੇਲ੍ਹ ਦੇ ਵਿੱਚ, ਠੀਕ ਹੈ?
ਜ਼ਿੰਮੇਵਾਰੀਆਂ ਭਗਵੰਤ ਮਾਨ ਜੀ ਦੇ ਪੈ
ਜਿਹੜਾ ਨੂੰ ਛੱਡ ਛੱਡਣਾ ਨਹੀਂ ਚਾਹੁੰਦਾ ਸੀਗਾ, ਜਿਹਨਾਂ ਨੂੰ ਛੱਡਣਾ ਨਹੀਂ, ਅਸੀਂ ਕਹਿੰਦੇ ਸੀਗੇ, ਮੈਂ ਦੋ ਵਾਰੀ ਤੇ- ਇਹਨੂੰ ਮਿਲਿਆ ਕੇਜਰੀਵਾਲ ਨੂੰ ਡੈਪੂਟੇਸ਼ਨ ਲੈ ਕਰਕੇ ਜਥੇਦਾਰ ਜਗਤਾਰ ਸਿੰਘ ਹਵਾਰਾ ਵਾਸਤੇ ਕਿ ਇਹਨਾਂ ਦੀ ਜੇਲ੍ਹ ਤਬਦੀਲੀ ਕਰਾ ਦਿਓ ਦਿੱਲੀ ਤੋਂ ਪੰਜਾਬ।
ਹੂੰ
ਅਸੀਂ ਮਿਲ ਕੇ ਆਏ ਹਾਂ ਦੋ ਵਾਰੀ। ਫਿਰ ਦੂਜੀ ਗੱਲ ਕਰਕੇ ਗਏ ਸੀਗੇ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਕਰਾਓ। ਦੋ ਡੈਪੂਟੇਸ਼ਨ ਲੈ ਕੇ
ਕਹਿੰਦੇ ਟੇਬਲ ਤੇ ਫਾਈਲ ਪਈ ਹੈ, ਸਾਈਨ ਨਹੀਂ ਹੁੰਦੇ।
ਸੁੱਖ ਸਾਈਨ ਨਹੀਂ ਹੁੰਦੇ। ਸੋ ਸੋ ਜਿਹੜਾ ਲੋਕਾਂ ਨੂੰ ਉਹ ਅਸੀਂ ਛ- ਕਹਿੰਦੇ ਸੀ ਛੱਡ ਦਿਓ, ਅੱਜ ਆਪ ਹੀ ਸਲਾਖਾਂ ਚਲੇ ਗਿਆ।
ਹੂੰ
ਜਥੇਦਾਰ ਜਗਤਾਰ ਸਿੰਘ ਹਵਾਰਾ ਵੀ ਦਿੱਲੀ ਹੈ ਤੇ ਇਹ ਵੀ ਦਿੱਲੀ ਹੈ। ਔਰ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਰਿਹਾ, ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਉੱਥੇ ਇੰਨਾ ਸਤਿਕਾਰ ਕਰਦੇ ਨੇ ਲੋਕ, ਉਹਨਾਂ ਦੇ ਜੀਵਨ ਨੂੰ ਵੇਖ ਕੇ, ਉਹਨਾਂ ਦੇ ਜੀਵਨ ਜਾਚ ਨੂੰ ਵੇਖ ਕੇ। ਡੇਢ ਵਜੇ ਉੱਠ ਜਾਣਾ, ਅੰਮ੍ਰਿਤ ਵੇਲੇ ਬਾਣੀ ਪੜ੍ਹਨੀ, ਕੇਸ਼ੀ ਇਸ਼ਨਾਨ ਕਰਨਾ, ਇਹੋ ਜਿਹਾ ਜੀਵਨ ਵੇਖ ਕੇ ਜਿਹੜੇ ਗੈਰ ਸਿੱਖ ਨੇ ਉਹ ਵੀ ਨਤਮਸਤਕ ਹੁੰਦੇ ਨੇ।
ਕੇਜਰੀਵਾਲ ਦਾ ਜੀਵਨ ਮਾੜਾ ਸੀ? ਕੀ ਗੱਲ, ਥੋੜੇ ਸਮੇਂ 'ਚ ਉੱਠਦੇ ਆ, ਇੱਕ ਵੱਡੇ ਨੇਤਾ ਬਣ ਜਾਂਦੇ ਆ, ਪਰ ਸਿਆਸੀਆਂ ਨੇ ਤੇ ਫਿਰ ਕਰਨੇ ਹੁੰਦੇ ਨਾ ਸਵਾਲ।
ਦੇਖੋ,
ਜੇਲ੍ਹ ਦੇ ਵਿੱਚ ਜਾਣਾ ਕਿਹੜਾ, ਉਹ ਉਹਨਾਂ ਸ਼ਰਾਬ ਦੇ ਘੁਟਾਲੇ ਦੇ ਵਿੱਚ ਹੀ ਗਏ ਆ।
ਠੀਕ ਹੈ ਨਾ? ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਪੰਜਾਬ ਦੀ ਜਵਾਨੀ ਬਚਾ ਕੇ ਗਿਆ, ਲੱਖਾਂ 'ਚ, ਲੱਖਾਂ 'ਚ, ਕਰੋੜਾਂ 'ਚ ਜਵਾਨੀ ਬਚਾ ਕੇ ਅੰਦਰ ਗਿਆ। ਇਹ ਤਾਂ ਸ਼ਰਾਬ ਦੇ ਘੁਟਾਲੇ 'ਚ ਅੰਦਰ ਗਿਆ।